ਹੁਣ ਪ੍ਰਿਥਵੀ ਰਾਜ ਚੌਹਾਨ ਕਹਿੰਦੇ ਆ ਕਿ ਇਹ ਸ਼ਬਦ ਭੇਦੀ ਬਾਣ ਵਿੱਦਿਆ ਜਾਣਦੇ ਸੀ। ਸ਼ਬਦ ਭੇਦੀ ਬਾਣ ਵਿੱਦਿਆ ਕਿਹੜੀ ਆ? ਜਿਹੜੀ ਕਿ ਬਿਨਾਂ ਦੇਖੇ ਤੀਰ ਚਲਾ ਕੇ ਨਿਸ਼ਾਨਾ ਲਾਉਣਾ, ਬਿਨਾਂ ਦੇਖੇ ਨਿਸ਼ਾਨਾ ਲਾ ਦੇਣਾ। ਇਹ ਇੱਕ ਪ੍ਰਾਚੀਨ ਸਮੇਂ ਤੋਂ ਚੱਲੀ ਆ ਰਹੀ ਵਿੱਦਿਆ ਅੱਜ ਕੱਲ੍ਹ ਸ਼ਾਇਦ ਅਲੋਪ ਹੋ ਚੁੱਕੀ ਆ। ਮਹਾਭਾਰਤ ਵੇਲੇ ਤੋਂ ਵੀ ਪਹਿਲਾਂ ਦੀ ਇਹ ਵਿੱਦਿਆ। ਸਮਰਾਟ ਪ੍ਰਿਥਵੀ ਰਾਜ ਚੌਹਾਨ ਨੇ ਇਹ ਵਿੱਦਿਆ ਸਿੱਖੀ ਸੀਗੀ, ਜਿਹੜੇ ਏਕਲਵਯ ਦੇ ਵੰਸ਼ਜ ਸੀਗੇ ਉਹਨਾਂ ਤੋਂ ਇਹ ਸੀਕਰੇਟ ਵਿੱਦਿਆ ਉਹਨੇ ਸਿੱਖੀ ਹੋਈ ਸੀ। ਹੁਣ ਇਹ ਜਿਹੜਾ ਗੌਰੀ ਸੀ ਨਾ, ਇਹ ਅਫਗਾਨਿਸਤਾਨ ਦਾ ਜੋ ਉੱਤਰੀ ਇਲਾਕਾ, ਉੱਤਰੀ ਪੱਛਮੀ ਇਲਾਕਾ, ਉੱਥੇ ਇਹਦਾ ਰਾਜ ਸੀਗਾ ਤੇ ਬਹੁਤ ਛੋਟਾ ਜਿਹਾ ਰਾਜ ਸੀ। ਅੱਜ ਦੇ ਟਾਈਮ ਦੇ ਵਿੱਚ ਇਹਦੇ ਰਾਜ ਦੀ ਉੱਥੇ ਕੋਈ ਨਿਸ਼ਾਨੀ ਵੀ ਨਹੀਂ ਮਿਲਦੀ। ਆਪਣੇ ਇਹਨੂੰ ਬਹੁਤ ਵੱਡਾ ਆਖਿਆ ਜਾਂਦਾ, ਪਰ ਉੱਧਰ ਸ਼ਾਇਦ ਬਹੁਤ ਘੱਟ ਲੋਕ ਇਹਦੇ ਬਾਰੇ ਜਾਣਦੇ ਆ। ਇੰਨਾ ਛੋਟਾ ਇਹਦਾ ਦੇਸ਼ ਸੀਗਾ, ਬਹੁਤ ਛੋਟਾ ਦੇਸ਼ ਸੀ ਤੇ ਉੱਥੋਂ ਉੱਠ ਕੇ ਇਹ ਹਮਲੇ ਕਰਦਾ ਸੀ। 1179 ਤੋਂ ਲੈ ਕੇ 86 ਤੱਕ ਇਹ ਪੰਜਾਬ ਦੇ ਉੱਤੇ ਕਈ ਹਮਲੇ ਕਰਦਾ ਤੇ ਉਦੋਂ ਪੰਜਾਬ ਦੇ ਵਿੱਚ ਰਾਜ ਸੀਗਾ ਰਾਜਪੂਤ ਰਾਜਿਆਂ ਦਾ, ਜਿਨ੍ਹਾਂ ਦੇ ਵਿੱਚ ਮਸ਼ਹੂਰ ਕਿਲ੍ਹੇ ਜਿਹੜੇ ਸੀਗੇ ਉਹਨਾਂ ਦੇ ਵਿੱਚ ਇੱਕ ਬਠਿੰਡਾ ਸੀਗਾ, ਹਿਸਾਰ ਸੀਗਾ। ਇਹਨਾਂ ਇਲਾਕਿਆਂ ਨੂੰ ਰਾਜਪੂਤਾਂ ਦਾ ਗੜ੍ਹ ਮੰਨਿਆ ਜਾਂਦਾ ਸੀਗਾ ਤੇ ਉਹ ਇੱਥੇ ਵਾਰ-ਵਾਰ ਹਮਲੇ ਕਰਦਾ ਤੇ 7 ਸਾਲਾਂ ਤੱਕ ਲੰਮੀ ਲੜਾਈ ਲੜਨ ਤੋਂ ਬਾਅਦ ਮੁਹੰਮਦ ਗੌਰੀ ਆਖਿਰਕਾਰ ਪੂਰੇ ਪੰਜਾਬ ਦੇ ਉੱਪਰ ਕਬਜ਼ਾ ਕਰ ਲੈਂਦਾ। ਤੇ ਉਸ ਲੜਾਈ ਦੇ ਵਿੱਚ ਮੁਹੰਮਦ ਗੌਰੀ ਬੁਰੀ ਤਰ੍ਹਾਂ ਹਾਰਦਾ। ਪ੍ਰਿਥਵੀ ਰਾਜ ਚੌਹਾਨ ਉਹਨੂੰ ਇੰਨੀ ਬੁਰੀ ਤਰ੍ਹਾਂ ਹਰਾਉਂਦਾ ਕਿ ਮਤਲਬ ਉਹਨਾਂ ਦੀ ਫੌਜ ਆ ਜਿਹੜੀ ਉਹ ਉਹਨੂੰ ਛੱਡ ਕੇ ਭੱਜ ਗਈ ਸੀਗੀ, ਕਿਉਂਕਿ ਜਿਹੜੇ ਇਹ ਵਿਦੇਸ਼ੀ ਸੀ ਨਾ, ਇਹ ਇਹਨਾਂ ਚੀਜ਼ਾਂ ਵਿੱਚ ਮੰਨਦੇ ਨਹੀਂ ਸੀਗੇ। ਇਹ ਯੁੱਧ ਦੇ ਦੌਰਾਨ ਵੀ ਅਗਰ ਕਿਸੇ ਨੂੰ ਹਰਾਉਣਾ ਤਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਹਰਾਓ, ਇਹਨਾਂ ਦੀ ਇਹ ਸੋਚ ਹੁੰਦੀ ਸੀ ਵਿਦੇਸ਼ੀਆਂ ਦੀ। ਪਰ ਆਪਣੇ ਵਾਲਿਆਂ ਦੇ ਯੁੱਧ ਦੌਰਾਨ ਵੀ ਬੜੇ ਅਸੂਲ ਬਣਾਏ ਹੋਏ ਸੀਗੇ, ਪਿੱਠ ਪਿੱਛੋਂ ਵਾਰ ਨਹੀਂ ਕਰਨਾ, ਰਾਤ ਨੂੰ ਹਮਲਾ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ। ਇੱਦਾਂ ਦੇ ਬਹੁਤ ਸਾਰੇ ਜਿਹੜੇ ਇਹ ਇੱਕ ਹਿਸਾਬ ਨਾਲ ਕਾਨੂੰਨ ਸੀ ਹਨਾ, ਆਪਣੀ ਸਿੱਖਿਆ ਇਹ ਪ੍ਰਾਚੀਨ ਸਮੇਂ ਤੋਂ ਆਪਣੇ ਰਾਜਿਆਂ ਵਿੱਚ ਰਹੀ ਆ ਤੇ ਇਹ ਇਹਨਾਂ ਤੇ ਭਾਰੀ ਵੀ ਪਈ ਆ। ਉਹ ਉੱਥੇ ਉਹਨਾਂ ਨੂੰ ਅੰਨ੍ਹਾ ਤਾਂ ਕਰ ਦਿੰਦਾ ਪਰ ਉਹਨਾਂ ਨੂੰ ਮਾਰਦਾ ਨਹੀਂ ਆ। ਉਹਨਾਂ ਨੂੰ ਉੱਥੇ ਅਤੇ ਉਹਨਾਂ ਦੇ ਸਾਥੀਆਂ ਨੂੰ ਗੁਲਾਮ ਬਣਾ ਕੇ ਰੱਖਦਾ, ਕੈਦੀ ਬਣਾ ਕੇ ਰੱਖਦਾ ਅਤੇ ਉਹਨਾਂ ਤੋਂ ਲੜਾਈਆਂ ਲੜਵਾਉਂਦਾ। ਪ੍ਰਿਥਵੀ ਰਾਜ ਚੌਹਾਨ ਨੂੰ ਉਹਨਾਂ ਨੇ ਲਗਭਗ 12-13 ਸਾਲਾਂ ਤੱਕ ਕੈਦ ਕਰਕੇ ਰੱਖਿਆ। ਉਹਨਾਂ ਨੂੰ ਇਨਸਾਨਾਂ ਨਾਲ ਲੜਵਾਇਆ, ਦੂਸਰੇ ਦੁਸ਼ਮਣਾਂ ਨਾਲ ਲੜਵਾਇਆ, ਸ਼ੇਰਾਂ ਨਾਲ ਲੜਵਾਇਆ।
ਪੰਜਾਬ ਦੇ ਪ੍ਰਾਚੀਨ ਇਤਿਹਾਸ ਵਾਲੀ ਲੜੀ ਦੇ ਵਿੱਚ ਇਹ ਆਖਰੀ ਵੀਡੀਓ ਹੋਣੀ ਆ ਤੇ ਹੁਣ ਆਪਾਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿੱਥੇ ਕਿ ਪੰਜਾਬ ਸਮੇਤ ਪੂਰਾ ਉੱਤਰੀ ਭਾਰਤ ਪਹਿਲੀ ਵਾਰ ਮੁਸਲਿਮ ਆਕਰਮਣਕਾਰੀਆਂ ਦਾ ਗੁਲਾਮ ਬਣਦਾ, ਜਾਂ ਕਹਿ ਲਓ ਕਿ ਤੁਰਕਾਂ ਦਾ ਗੁਲਾਮ ਬਣਦਾ। ਪਹਿਲੀ ਵਾਰ ਇੱਥੇ ਤੁਰਕ ਸਾਮਰਾਜ ਕਾਇਮ ਹੁੰਦਾ। ਉਸ ਤੋਂ ਪਹਿਲਾਂ ਚਾਹੇ ਬੜੇ ਆਕਰਮਣਕਾਰੀ ਆਏ, ਇਸਲਾਮਿਕ ਆਕਰਮਣਕਾਰੀਆਂ ਦੀ ਸ਼ੁਰੂਆਤ 7ਵੀਂ ਸਦੀ ਦੌਰਾਨ ਹੀ ਹੋ ਗਈ ਸੀਗੀ ਮੁਹੰਮਦ ਬਿਨ ਕਾਸਿਮ ਦੁਆਰਾ, ਤੇ ਉਦੋਂ ਬਾਅਦ ਵਿੱਚ ਫਿਰ ਇਹ ਲੋਕ ਆਉਂਦੇ ਰਹੇ ਤੇ ਫਿਰ ਆਉਂਦਾ ਮਹਿਮੂਦ ਗਜ਼ਨਵੀ ਸੰਨ 1001 ਈਸਵੀ ਵਿੱਚ। ਇਹਨਾਂ ਦੋਨਾਂ ਬਾਰੇ ਤੁਸੀਂ ਮੇਰੀਆਂ ਪਿਛਲੀਆਂ ਦੋ ਵੀਡੀਓ ਵਿੱਚ ਦੇਖ ਸਕਦੇ ਹੋ, ਪਰ ਇਹਨਾਂ ਸਾਰਿਆਂ ਵਿੱਚੋਂ ਕੋਈ ਵੀ ਨਾ ਭਾਰਤ ਦੇ ਉੱਤੇ ਰਾਜ ਨਹੀਂ ਕਰ ਸਕਿਆ। ਇਹ ਲੋਕ ਆਉਂਦੇ ਸੀਗੇ, ਹਮਲੇ ਕਰਦੇ ਰਹਿੰਦੇ ਸੀ, ਲੁੱਟ ਕੇ ਚਲੇ ਜਾਂਦੇ ਸੀਗੇ, ਪਰ ਇਹਨਾਂ ਦਾ ਇੱਥੇ ਰਾਜ ਨਹੀਂ ਸੀ ਹੋ ਸਕਿਆ। ਇਹਦਾ ਇੱਕ ਕਾਰਨ ਇਹ ਸੀਗਾ ਇੱਥੋਂ ਦੇ ਲੋਕਾਂ ਦੀ ਆਪਸ ਵਿੱਚ ਏਕਤਾ, ਯੂਨਿਟੀ। ਚਾਹੇ ਕੋਈ ਵੱਡਾ ਸਾਮਰਾਜ ਨਹੀਂ ਸੀ ਉਸ ਵਕਤ ਭਾਰਤ ਵਿੱਚ, ਸਾਰੇ ਛੋਟੇ-ਛੋਟੇ ਰਾਜ ਘਰਾਣਿਆਂ ਦਾ ਰਾਜ ਸੀਗਾ, ਜ਼ਿਆਦਾਤਰ ਰਾਜਪੂਤਾਂ ਦਾ ਰਾਜ ਸੀਗਾ, ਪਰ ਇਹਨਾਂ ਵਿੱਚ ਜੋ ਇੱਕ ਚੀਜ਼ ਖਾਸ ਸੀ ਉਹ ਸੀ ਇਹਨਾਂ ਦੀ ਏਕਤਾ, ਜਿਸ ਕਰਕੇ ਕਿ ਇਹਨਾਂ ਉੱਤੇ ਰਾਜ ਕਰਨਾ ਬੜਾ ਔਖਾ ਸੀ ਵਿਦੇਸ਼ੀਆਂ ਲਈ। ਉਹ ਲੋਕ ਭਾਵੇਂ ਇੱਥੇ ਲੁੱਟਪਾਟ ਕਰ ਲੈਂਦੇ ਸੀਗੇ, ਪਰ ਫਿਰ ਮੂਹਰੋਂ ਜ਼ੋਰਦਾਰ ਟੱਕਰ ਵੀ ਦੇਖਣ ਨੂੰ ਮਿਲਦੀ ਸੀਗੀ, ਫਿਰ ਤੋਂ ਮੁਕਾਬਲਾ ਹੁੰਦਾ ਸੀਗਾ ਤੇ ਉਹਨਾਂ ਨੂੰ ਵਾਪਸ ਮੁੜਨਾ ਪੈਂਦਾ ਸੀ। ਇਸੇ ਲਈ ਨਾ ਤਾਂ ਮਹਿਮੂਦ ਗਜ਼ਨਵੀ ਨੇ ਇੱਥੇ ਰਾਜ ਕੀਤਾ ਅਤੇ ਨਾ ਹੀ ਉਦੋਂ ਪਹਿਲਾਂ ਵਾਲਿਆਂ ਨੇ ਇੱਥੇ ਰਾਜ ਕੀਤਾ। ਪਹਿਲਾ ਰਾਜ ਕਾਇਮ ਕਰਿਆ ਮੁਹੰਮਦ ਗੌਰੀ ਨੇ। ਕਿਉਂ? ਕਿਉਂਕਿ ਉਦੋਂ ਏਕਤਾ ਟੁੱਟੀ, ਪਹਿਲੀ ਵਾਰ ਏਕਤਾ ਟੁੱਟੀ। ਗਜ਼ਨਵੀ ਤੋਂ ਲੈ ਕੇ ਗੌਰੀ ਤੱਕ ਤਕਰੀਬਨ 150 ਸਾਲ ਦਾ ਫਰਕ ਹੈ। ਮਹਿਮੂਦ ਗਜ਼ਨਵੀ ਦਾ ਆਖਰੀ ਹਮਲਾ ਜਿਹੜਾ ਹੋਇਆ ਸੀਗਾ ਉਹ 1026 ਈਸਵੀ ਵਿੱਚ ਹੋਇਆ ਸੀ ਅਤੇ ਉਦੋਂ ਬਾਅਦ ਦੇ ਵਿੱਚ ਲਗਭਗ 150 ਸਾਲਾਂ ਤੱਕ ਭਾਰਤ ਦੇ ਵਿੱਚ ਇੱਕ ਹਿਸਾਬ ਨਾਲ ਤੁਸੀਂ ਕਹਿ ਸਕਦੇ ਹੋ ਵੀ ਸ਼ਾਂਤੀ ਰਹੀ। ਛੋਟੇ-ਮੋਟੇ ਹਮਲੇ ਹੁੰਦੇ ਰਹੇ, ਪਰ ਇਸ ਸਮੇਂ ਦੇ ਦੌਰਾਨ ਇਹ ਆਖਿਆ ਜਾਂਦਾ ਕਿ ਬਹੁਤਾ ਸਮਾਂ ਭਾਰਤੀਆਂ ਦਾ ਹੀ ਰਾਜ ਰਿਹਾ, ਇੱਕ ਸ਼ਾਂਤੀ ਦਾ ਦੌਰ ਸੀਗਾ। ਹਾਲਾਂਕਿ ਇਸ ਸਮੇਂ ਬਾਰੇ ਬਹੁਤ ਘੱਟ ਗੱਲ ਕੀਤੀ ਜਾਂਦੀ ਆ, ਸਿੱਧਾ ਹੀ ਕਹਿ ਦਿੱਤਾ ਜਾਂਦਾ ਕਿ ਗਜ਼ਨਵੀ ਆਇਆ, ਗੌਰੀ ਆਇਆ, ਪਰ ਤੁਸੀਂ ਦੇਖੋ ਕਿ 150 ਸਾਲਾਂ ਦਾ ਫਰਕ ਹੈ ਤੇ 150 ਸਾਲ ਬਹੁਤ ਹੁੰਦੇ ਆ। ਉਹਨਾਂ 150 ਸਾਲਾਂ ਦੇ ਵਿੱਚ ਭਾਰਤ ਦੇ ਇੱਥੋਂ ਦੇ ਲੋਕਾਂ ਨੇ ਵਾਪਸ ਇੱਕ ਹਿਸਾਬ ਨਾਲ ਆਪਣੇ ਆਪ ਨੂੰ ਖੜ੍ਹਾ ਕੀਤਾ ਸੀਗਾ, ਕਿਉਂਕਿ ਹਮਲੇ ਨਹੀਂ ਸੀ ਹੋਏ। ਪਰ ਫਿਰ ਹਮਲਾ ਹੁੰਦਾ ਹੈ 1175 ਦੇ ਵਿੱਚ ਮੁਹੰਮਦ ਗੌਰੀ ਦੁਆਰਾ। ਹੁਣ ਇਹ ਜਿਹੜਾ ਗੌਰੀ ਸੀ ਨਾ, ਇਹ ਅਫਗਾਨਿਸਤਾਨ ਦਾ ਜੋ ਉੱਤਰੀ ਇਲਾਕਾ, ਉੱਤਰੀ ਪੱਛਮੀ ਇਲਾਕਾ, ਉੱਥੇ ਇਹਦਾ ਰਾਜ ਸੀਗਾ ਤੇ ਬਹੁਤ ਛੋਟਾ ਜਿਹਾ ਰਾਜ ਸੀ। ਅੱਜ ਦੇ ਟਾਈਮ ਦੇ ਵਿੱਚ ਇਹਦੇ ਰਾਜ ਦੀ ਉੱਥੇ ਕੋਈ ਨਿਸ਼ਾਨੀ ਵੀ ਨਹੀਂ ਮਿਲਦੀ। ਆਪਣੇ ਇਹਨੂੰ ਬਹੁਤ ਵੱਡਾ ਆਖਿਆ ਜਾਂਦਾ, ਪਰ ਉੱਧਰ ਸ਼ਾਇਦ ਬਹੁਤ ਘੱਟ ਲੋਕ ਇਹਦੇ ਬਾਰੇ ਜਾਣਦੇ ਆ। ਇੰਨਾ ਛੋਟਾ ਇਹਦਾ ਦੇਸ਼ ਸੀਗਾ, ਬਹੁਤ ਛੋਟਾ ਦੇਸ਼ ਸੀ ਤੇ ਉੱਥੋਂ ਉੱਠ ਕੇ ਇਹ ਹਮਲੇ ਕਰਦਾ ਸੀ।
ਇਹਨੇ ਆਪਦੇ ਰਾਜ ਨੂੰ ਵਧਾਇਆ। ਇਹਦਾ ਪਹਿਲਾ ਹਮਲਾ ਹੁੰਦਾ ਮੁਲਤਾਨ ਦੇ ਉੱਤੇ। ਮੁਲਤਾਨ ਨੂੰ ਆਖਿਆ ਜਾਂਦਾ ਕਿ ਉਦੋਂ ਇੱਥੇ ਜੱਟਾਂ ਦਾ ਰਾਜ ਸੀ, ਜੱਟਾਂ ਦੇ ਛੋਟੇ-ਛੋਟੇ ਕਬੀਲਿਆਂ ਦਾ ਰਾਜ ਸੀਗਾ। ਸਭ ਤੋਂ ਪਹਿਲਾਂ ਇਹ ਉਹਨਾਂ ਨੂੰ ਹਰਾਉਂਦਾ। ਹਾਲਾਂਕਿ ਗਜ਼ਨਵੀ ਵੇਲੇ ਉਹਨੇ ਮੁਲਤਾਨ ਦੇ ਉੱਤੇ ਆਖਰ ਤੇ ਹਮਲਾ ਕੀਤਾ ਸੀਗਾ ਤੇ ਇਹਨੇ ਸਭ ਤੋਂ ਪਹਿਲਾਂ ਹਮਲਾ ਹੀ ਉਹਨਾਂ ਤੇ ਕੀਤਾ। ਉਦੋਂ ਬਾਅਦ ਦੇ ਵਿੱਚ ਇਹ ਗੁਜਰਾਤ ਇਲਾਕੇ ਤੇ ਹਮਲਾ ਕਰਦਾ ਤੇ ਉਸ ਤੋਂ ਬਾਅਦ ਫਿਰ 1179 ਤੋਂ ਲੈ ਕੇ 86 ਤੱਕ ਇਹ ਪੰਜਾਬ ਦੇ ਉੱਤੇ ਕਈ ਹਮਲੇ ਕਰਦਾ। ਤੇ ਉਦੋਂ ਪੰਜਾਬ ਦੇ ਵਿੱਚ ਰਾਜ ਸੀਗਾ ਰਾਜਪੂਤ ਰਾਜਿਆਂ ਦਾ, ਜਿਨ੍ਹਾਂ ਦੇ ਵਿੱਚ ਮਸ਼ਹੂਰ ਕਿਲ੍ਹੇ ਜਿਹੜੇ ਸੀਗੇ ਉਹਨਾਂ ਦੇ ਵਿੱਚ ਇੱਕ ਬਠਿੰਡਾ ਸੀਗਾ, ਹਿਸਾਰ ਸੀਗਾ। ਇਹਨਾਂ ਇਲਾਕਿਆਂ ਨੂੰ ਰਾਜਪੂਤਾਂ ਦਾ ਗੜ੍ਹ ਮੰਨਿਆ ਜਾਂਦਾ ਸੀਗਾ ਤੇ ਉਹ ਇੱਥੇ ਵਾਰ-ਵਾਰ ਹਮਲੇ ਕਰਦਾ ਤੇ 7 ਸਾਲਾਂ ਤੱਕ ਲੰਮੀ ਲੜਾਈ ਲੜਨ ਤੋਂ ਬਾਅਦ ਮੁਹੰਮਦ ਗੌਰੀ ਆਖਿਰਕਾਰ ਪੂਰੇ ਪੰਜਾਬ ਦੇ ਉੱਪਰ ਕਬਜ਼ਾ ਕਰ ਲੈਂਦਾ। ਉਸ ਤੋਂ ਬਾਅਦ ਉਹਦੀ ਲੜਾਈ ਹੁੰਦੀ ਹੈਗੀ ਸਮਰਾਟ ਪ੍ਰਿਥਵੀ ਰਾਜ ਚੌਹਾਨ ਨਾਲ। ਹੁਣ ਵੈਸੇ ਤਾਂ ਜਿਹੜੇ ਇਲਾਕੇ ਉਹਨੇ ਪਹਿਲਾਂ ਜਿੱਤੇ ਆ ਉਹ ਵੀ ਇੱਕ ਹਿਸਾਬ ਨਾਲ ਸਮਰਾਟ ਪ੍ਰਿਥਵੀ ਰਾਜ ਚੌਹਾਨ ਦੇ ਅੰਡਰ ਹੀ ਆਉਂਦੇ ਸੀਗੇ, ਕਿਉਂਕਿ ਜਿੰਨੇ ਵੀ ਰਾਜਪੂਤ ਰਾਜੇ ਸੀਗੇ ਉਹ ਉਹਨੂੰ ਆਪਣਾ ਸਮਰਾਟ ਮੰਨਦੇ ਸੀਗੇ ਤੇ ਉਹਦੀ ਅਗਵਾਈ ਵਿੱਚ ਹੀ ਲੜਦੇ ਸੀ। ਪਰ ਪਹਿਲੀ ਵਾਰ ਇਹਨਾਂ ਦੀ ਆਹਮਣਾ ਸਾਹਮਣਾ ਟੱਕਰ ਹੁੰਦੀ ਹੈਗੀ 1191 ਦੇ ਵਿੱਚ, ਜਿਹਨੂੰ ਕਿ ਤਰਾਇਣ ਦੀ ਪਹਿਲੀ ਲੜਾਈ ਆਖਿਆ ਜਾਂਦਾ। ਉੱਥੇ ਇਹਨਾਂ ਦਾ ਟਾਕਰਾ ਹੁੰਦਾ ਤੇ ਉਸ ਲੜਾਈ ਦੇ ਵਿੱਚ ਮੁਹੰਮਦ ਗੌਰੀ ਬੁਰੀ ਤਰ੍ਹਾਂ ਹਾਰਦਾ। ਪ੍ਰਿਥਵੀ ਰਾਜ ਚੌਹਾਨ ਉਹਨੂੰ ਇੰਨੀ ਬੁਰੀ ਤਰ੍ਹਾਂ ਹਰਾਉਂਦਾ ਕਿ ਮਤਲਬ ਉਹਨਾਂ ਦੀ ਫੌਜ ਆ ਜਿਹੜੀ ਉਹ ਉਹਨੂੰ ਛੱਡ ਕੇ ਭੱਜ ਗਈ ਸੀਗੀ। ਇਸ ਤਰੀਕੇ ਦੀ ਲੜਾਈ ਹੋਈ ਸੀ। ਮੁਹੰਮਦ ਗੌਰੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ, ਫੜ ਲਿਆ ਜਾਂਦਾ ਤੇ ਉਹਦੇ ਕੁਝ ਸਾਥੀਆਂ ਨੂੰ ਫੜ ਲਿਆ ਜਾਂਦਾ। ਤੇ ਹੁਣ ਬਣਦਾ ਤਾਂ ਇਹ ਸੀਗਾ ਕਿ ਉਸ ਨੂੰ ਮਾਰ ਦਿੱਤਾ ਜਾਵੇ, ਪਰ ਪ੍ਰਿਥਵੀ ਰਾਜ ਚੌਹਾਨ ਉਹਨੂੰ ਛੱਡ ਦਿੰਦਾ, ਕਿਉਂਕਿ ਆਪਣੇ ਇੱਕ ਪਰੰਪਰਾ ਹੁੰਦੀ ਸੀਗੀ ਕਿ ਆਪਾਂ ਜਿਹੜਾ ਗੁਲਾਮ ਹੀ ਹੋ ਗਿਆ ਆਪਣਾ, ਜੋ ਆਪਣੇ ਮੂਹਰੇ ਗੋਡੇ ਟੇਕ ਗਿਆ, ਆਪਾਂ ਉਹਨੂੰ ਮਾਰਦੇ ਨਹੀਂ ਸੀਗੇ। ਤੇ ਇਹੀ ਜਿਹੜੇ ਅਸੂਲ ਸੀ ਨਾ ਆਪਣੇ ਕੁਝ ਆਪਣੇ ਰਾਜਿਆਂ ਦੇ ਜਿਹੜੇ ਕੁਝ ਅਸੂਲ ਸੀਗੇ, ਪਰੰਪਰਾਵਾਂ ਸੀਗੀਆਂ ਪੁਰਾਣੀਆਂ, ਇਹਨਾਂ ਦੇ ਕਰਕੇ ਹੀ ਇਹਨਾਂ ਦਾ ਰਾਜ ਆ ਜਿਹੜਾ ਉਹ ਚਲਾ ਗਿਆ। ਕਿਉਂਕਿ ਜਿਹੜੇ ਇਹ ਵਿਦੇਸ਼ੀ ਸੀ ਨਾ, ਇਹ ਇਹਨਾਂ ਚੀਜ਼ਾਂ ਵਿੱਚ ਮੰਨਦੇ ਨਹੀਂ ਸੀਗੇ। ਇਹ ਯੁੱਧ ਦੇ ਦੌਰਾਨ ਵੀ ਅਗਰ ਕਿਸੇ ਨੂੰ ਹਰਾਉਣਾ ਤਾਂ ਕਿਸੇ ਵੀ ਤਰੀਕੇ ਨਾਲ ਉਹਨੂੰ ਹਰਾਓ, ਇਹਨਾਂ ਦੀ ਇਹ ਸੋਚ ਹੁੰਦੀ ਸੀ ਵਿਦੇਸ਼ੀਆਂ ਦੀ। ਪਰ ਆਪਣੇ ਵਾਲਿਆਂ ਦੇ ਯੁੱਧ ਦੌਰਾਨ ਵੀ ਬੜੇ ਅਸੂਲ ਬਣਾਏ ਹੋਏ ਸੀਗੇ, ਪਿੱਠ ਪਿੱਛੋਂ ਵਾਰ ਨਹੀਂ ਕਰਨਾ, ਰਾਤ ਨੂੰ ਹਮਲਾ ਨਹੀਂ ਕਰਨਾ, ਨਿਹੱਥੇ ਤੇ ਵਾਰ ਨਹੀਂ ਕਰਨਾ। ਇੱਦਾਂ ਦੇ ਬਹੁਤ ਸਾਰੇ ਜਿਹੜੇ ਇਹ ਇੱਕ ਹਿਸਾਬ ਨਾਲ ਕਾਨੂੰਨ ਸੀ ਹੈ ਨਾ, ਆਪਣੀ ਸਿੱਖਿਆ ਇਹ ਪ੍ਰਾਚੀਨ ਸਮੇਂ ਤੋਂ ਆਪਣੇ ਰਾਜਿਆਂ ਵਿੱਚ ਰਹੀ ਆ ਤੇ ਇਹ ਇਹਨਾਂ 'ਤੇ ਭਾਰੀ ਵੀ ਪਈ ਆ। ਕਿਉਂਕਿ ਪਹਿਲਾਂ ਤਾਂ ਇਹਨਾਂ ਦੀ ਆਪਸ ਵਿੱਚ ਲੜਾਈ ਹੁੰਦੀ ਸੀਗੀ, ਤਾਂ ਇਹ ਕਿਉਂਕਿ ਸਾਰੇ ਹੀ ਇਹਨਾਂ ਸਿੱਖਿਆਵਾਂ ਨੂੰ ਮੰਨਦੇ ਸੀਗੇ ਤਾਂ ਬਹੁਤਾ ਨੁਕਸਾਨ ਨਹੀਂ ਸੀ ਹੁੰਦਾ। ਪਰ ਜਿਵੇਂ ਮੈਂ ਤੁਹਾਨੂੰ ਦੱਸਿਆ, ਜਦੋਂ ਵਿਦੇਸ਼ੀ ਆਏ ਉਹਨਾਂ ਲਈ ਇਹ ਚੀਜ਼ਾਂ, ਇਹ ਕਾਨੂੰਨ ਮਾਇਨੇ ਨਹੀਂ ਸੀ ਰੱਖਦੇ।
ਇਸੇ ਲਈ ਉਹਨਾਂ ਨੇ ਫਿਰ ਇੱਥੇ ਰਾਜ ਕੀਤਾ। ਕਿਉਂਕਿ ਮੁਹੰਮਦ ਗੌਰੀ ਨੂੰ ਪ੍ਰਿਥਵੀ ਰਾਜ ਚੌਹਾਨ ਨੇ ਛੱਡ ਦਿੱਤਾ, ਤਾਂ ਇਹ ਉਹਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਈ, ਕਿਉਂਕਿ ਉਸਦੇ 1 ਸਾਲ ਬਾਅਦ ਫਿਰ ਮੁਹੰਮਦ ਗੌਰੀ ਪੂਰੀ ਤਿਆਰੀ ਕਰਕੇ ਵਾਪਸ ਆਉਂਦਾ। ਇਸ 1 ਸਾਲ ਦੇ ਦੌਰਾਨ ਉਹ ਸਾਰਾ ਕੁਝ ਪਤਾ ਕਰਦਾ, ਇਹਨਾਂ ਦੀ ਕਮਜ਼ੋਰੀ, ਇਹਨਾਂ ਦੀ ਤਾਕਤ, ਤੇ ਉਹ ਫਿਰ ਉਹ ਪੂਰੀ ਡਬਲ ਫੌਜ ਲੈ ਕੇ ਪੂਰੀ ਤਿਆਰੀ ਨਾਲ ਹਮਲਾ ਕਰਦਾ। ਤੇ ਫਿਰ ਕਹਿੰਦੇ ਕਿ ਇੱਕ ਲੰਮੀ ਇਹਨਾਂ ਦੇ ਵਿੱਚ ਜੰਗ ਹੁੰਦੀ ਆ, ਤੇ ਉਸ ਦੌਰਾਨ ਫਿਰ ਉਹ ਜਿਵੇਂ ਮੈਂ ਤੁਹਾਨੂੰ ਆਖਿਆ ਕਿ ਉਹ ਧੋਖਾ ਕਰਦੇ ਨੇ ਅਤੇ ਰਾਤ ਨੂੰ ਹਮਲਾ ਕਰਕੇ ਇਹਨਾਂ ਦੇ ਬਹੁਤ ਸਾਰੇ ਸਿਪਾਹੀਆਂ ਨੂੰ ਮਾਰ ਦਿੰਦੇ ਨੇ, ਟੈਂਟਾਂ ਨੂੰ ਸਾੜ ਦਿੰਦੇ, ਇਹਨਾਂ ਦਾ ਰਸਦ ਪਾਣੀ ਖਤਮ ਹੋ ਜਾਂਦਾ ਅਤੇ ਫਿਰ ਉਸ ਜੰਗ ਦੇ ਵਿੱਚ ਮੁਹੰਮਦ ਗੌਰੀ ਆ ਜਿਹੜਾ ਉਹ ਜਿੱਤ ਜਾਂਦਾ ਅਤੇ ਪ੍ਰਿਥਵੀ ਰਾਜ ਚੌਹਾਨ ਅਤੇ ਉਹਨਾਂ ਦੇ ਸਾਥੀਆਂ ਨੂੰ ਬੰਦੀ ਬਣਾ ਲਿਆ ਜਾਂਦਾ। ਉਹਨਾਂ ਨੂੰ ਬੰਦੀ ਬਣਾ ਕੇ ਕਹਿੰਦੇ ਆ ਕਿ ਉਹ ਆਪਦੇ ਰਾਜ ਉੱਥੇ ਗਜਨੀ ਲੈ ਜਾਂਦਾ। ਪ੍ਰਿਥਵੀ ਰਾਜ ਚੌਹਾਨ ਦੀਆਂ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਨੇ ਅਤੇ ਕਹਿੰਦੇ ਆ ਕਿ ਫੇਰ 1193 ਦੇ ਵਿੱਚ ਉਹਨਾਂ ਦੀ ਮੌਤ ਹੋ ਜਾਂਦੀ ਆ। ਅਤੇ ਜਿਹੜਾ ਇਹ ਮੁਹੰਮਦ ਗੌਰੀ ਹੈ, ਇਹ ਮਰਦਾ ਬਾਅਦ ਦੇ ਵਿੱਚ 1205 ਦੇ ਵਿੱਚ। ਪਰ ਇੱਥੇ ਨਾ ਕਹਾਣੀ ਦੇ ਵਿੱਚ ਥੋੜ੍ਹਾ ਜਿਹਾ ਪੇਚ ਹੈ। ਕੁਝ ਇਤਿਹਾਸਕਾਰ ਮੰਨਦੇ ਨੇ ਕਿ ਮੁਹੰਮਦ ਗੌਰੀ ਨੇ ਉਸ ਵਕਤ ਨਹੀਂ ਸੀ ਮਾਰਿਆ ਪ੍ਰਿਥਵੀ ਰਾਜ ਚੌਹਾਨ ਨੂੰ, ਤੇ ਉਹ ਲੋਕ ਇਹ ਵੀ ਮੰਨਦੇ ਨੇ ਕਿ 1205 ਦੇ ਵਿੱਚ ਜਦੋਂ ਮੁਹੰਮਦ ਗੌਰੀ ਮਰਦਾ ਤਾਂ ਕਹਿੰਦੇ ਕਿ ਉਹਨੂੰ ਪ੍ਰਿਥਵੀ ਰਾਜ ਚੌਹਾਨ ਨੇ ਮਾਰਿਆ ਸੀਗਾ। ਇਹ ਕਹਾਣੀ ਇਸ ਤਰ੍ਹਾਂ ਕਹਿੰਦੇ ਆ ਕਿ ਉਹ ਉੱਥੇ ਉਹਨਾਂ ਨੂੰ ਅੰਨ੍ਹਾ ਤਾਂ ਕਰ ਦਿੰਦਾ, ਪਰ ਉਹਨਾਂ ਨੂੰ ਮਾਰਦਾ ਨਹੀਂ ਆ। ਉਹਨਾਂ ਨੂੰ ਉੱਥੇ ਅਤੇ ਉਹਨਾਂ ਦੇ ਸਾਥੀਆਂ ਨੂੰ ਗੁਲਾਮ ਬਣਾ ਕੇ ਰੱਖਦਾ, ਕੈਦੀ ਬਣਾ ਕੇ ਰੱਖਦਾ ਅਤੇ ਉਹਨਾਂ ਤੋਂ ਲੜਾਈਆਂ ਲੜਵਾਉਂਦਾ, ਮੁਕਾਬਲੇ ਕਰਵਾਉਂਦਾ। ਜਿਵੇਂ ਤੁਸੀਂ ਦੇਖਿਆ ਹੋਣਾ ਨਾ ਫਿਲਮਾਂ ਦੇ ਵਿੱਚ ਜਾਂ ਕੁਝ ਸੀਰੀਅਲ ਦੇ ਵਿੱਚ ਕਿ ਜਿਹੜੇ ਇਹ ਰੋਮਨ ਹੁੰਦੇ ਸੀਗੇ, ਯੂਰਪੀਅਨ, ਇਹ ਲੋਕ ਮੁਕਾਬਲੇ ਕਰਵਾਉਂਦੇ ਹੁੰਦੇ ਸੀਗੇ ਗੁਲਾਮਾਂ ਦੇ, ਆਪਸ ਵਿੱਚ ਲੋਕਾਂ ਨਾਲ ਉਹਨੂੰ ਲੜਵਾਉਂਦੇ ਸੀਗੇ ਤੇ ਜਨਤਾ ਬਹਿ ਕੇ ਦੇਖਦੀ ਸੀ। ਉਹ ਕਲੂਜ਼ੀਅਮ ਦੇ ਵਿੱਚ ਅੱਜ ਵੀ ਰੋਮ ਦੇ ਵਿੱਚ ਉਹ ਇਮਾਰਤ ਖੜ੍ਹੀ ਆ। ਉਸੇ ਤਰ੍ਹਾਂ ਨਾਲ ਇਹ ਲੋਕ ਵੀ ਜਿਹੜੇ ਸੀਗੇ, ਇਹ ਅਰਬ ਵਾਲੇ ਜਾਂ ਤੁਰਕ ਵਾਲੇ, ਇਹ ਵੀ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਉਂਦੇ ਸੀ। ਤੇ ਕਹਿੰਦੇ ਕਿ ਉਹਨਾਂ ਮੁਕਾਬਲਿਆਂ ਦੇ ਦੌਰਾਨ ਇਹ ਲੋਕ ਇਹਨਾਂ ਰਾਜਪੂਤ ਜਿਹੜੇ ਗੁਲਾਮ ਉਹਨਾਂ ਨੇ ਬਣਾਏ ਸੀਗੇ, ਬੰਦੀ ਬਣਾਏ ਸੀ, ਇਹਨਾਂ ਨੂੰ ਉਹ ਲੜਵਾਉਂਦੇ ਸੀਗੇ ਤੇ ਉੱਥੇ ਪ੍ਰਿਥਵੀ ਰਾਜ ਚੌਹਾਨ ਨੂੰ ਉਹਨਾਂ ਨੇ ਲਗਭਗ 12-13 ਸਾਲਾਂ ਤੱਕ ਕੈਦ ਕਰਕੇ ਰੱਖਿਆ। ਉਹਨਾਂ ਨੂੰ ਇਨਸਾਨਾਂ ਨਾਲ ਲੜਵਾਇਆ, ਦੂਸਰੇ ਦੁਸ਼ਮਣਾਂ ਨਾਲ ਲੜਵਾਇਆ, ਸ਼ੇਰਾਂ ਨਾਲ ਲੜਵਾਇਆ, ਜੰਗਲੀ ਜਾਨਵਰਾਂ ਨਾਲ ਲੜਵਾਇਆ। ਇਸੇ ਮੁਕਾਬਲਿਆਂ ਦੇ ਦੌਰਾਨ ਹੀ ਇੱਕ ਮੁਕਾਬਲੇ ਦੇ ਵਿੱਚ ਜਦੋਂ ਕਿ ਜਿਹੜੀ ਕਿ ਅਖੀਰਲੀ ਫਾਈਟ ਜਿਹਨੂੰ ਮੰਨੀ ਜਾਂਦੀ ਆ, ਜਿਹਦੇ ਵਿੱਚ ਪ੍ਰਿਥਵੀ ਰਾਜ ਚੌਹਾਨ ਆਖਰੀ ਵਾਰ ਲੜਦਾ, ਕਹਿੰਦੇ ਕਿ ਉਸ ਦੇ ਵਿੱਚ ਉਹਨੇ ਮੁਹੰਮਦ ਗੌਰੀ ਨੂੰ ਮਾਰ ਦਿੱਤਾ, ਜਿਹੜਾ ਕਿ ਉੱਪਰ ਬੈਠਾ ਸੀਗਾ ਸਟੇਜ ਦੇ ਉੱਪਰ, ਆਪਣੇ ਤਖਤ ਦੇ ਉੱਪਰ ਬੈਠਾ ਸੀ ਤੇ ਦੇਖ ਰਿਹਾ ਸੀ। ਇਹਦੇ ਪਿੱਛੇ ਵੀ ਉਹਨਾਂ ਨੇ ਇੱਕ ਬੜਾ ਤਰਕ ਦਿੱਤਾ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਾਥੀ ਸੀ ਨਾ, ਪ੍ਰਿਥਵੀ ਰਾਜ ਚੌਹਾਨ ਦੇ, ਉਹ ਇਹਨਾਂ ਦੀ ਹੱਲਾਸ਼ੇਰੀ ਕਰਦੇ ਹੁੰਦੇ ਸੀਗੇ, ਇਹਨਾਂ ਨੂੰ ਕਵਿਤਾਵਾਂ ਸੁਣਾਉਂਦੇ, ਗਾਣੇ ਗਾਉਂਦੇ, ਗੀਤ ਗਾਉਂਦੇ ਜਾਂ ਆਪਣਿਆਂ ਲਈ ਜਦੋਂ ਇਹ ਮਹਾਰਾਜ ਉੱਥੇ ਲੜਦੇ ਸੀਗੇ। ਤਾਂ ਕਹਿੰਦੇ ਆ ਕਿ ਉਸ ਇੱਕ ਕਵਿਤਾ ਦੇ ਦੌਰਾਨ ਨਾ ਉਹ ਸਾਥੀ ਇਹਨਾਂ ਦਾ ਉਹ ਦੱਸਦਾ ਕਿ ਮੁਹੰਮਦ ਗੌਰੀ ਕਿੱਥੇ ਬੈਠਾ। ਉਹ ਕੁਝ ਇਸ ਤਰ੍ਹਾਂ ਕਹਿੰਦਾ ਖਣੀ ਚਾਰ ਹੱਥ ਉੱਪਰ, ਇੰਨਾ ਸੱਜੇ ਇੰਨਾ ਖੱਬੇ, ਤੇ ਉਹ ਆਪਣੀ ਭਾਸ਼ਾ ਵਿੱਚ ਕਹਿੰਦਾ, ਸੰਸਕ੍ਰਿਤ ਦੇ ਵਿੱਚ ਇਹਨਾਂ ਨੂੰ ਕੁਝ ਦੱਸਦਾ, ਤੇ ਜਿਹਨੂੰ ਸਿਰਫ ਪ੍ਰਿਥਵੀ ਰਾਜ ਚੌਹਾਨ ਹੀ ਸਮਝਦੇ ਆ। ਹੁਣ ਪ੍ਰਿਥਵੀ ਰਾਜ ਚੌਹਾਨ ਕਹਿੰਦੇ ਆ ਕਿ ਇਹ ਸ਼ਬਦ ਭੇਦੀ ਬਾਣ ਵਿੱਦਿਆ ਜਾਣਦੇ ਸੀ। ਸ਼ਬਦ ਭੇਦੀ ਬਾਣ ਵਿੱਦਿਆ ਕਿਹੜੀ ਆ? ਜਿਹੜੀ ਕਿ ਬਿਨਾਂ ਦੇਖੇ ਤੀਰ ਚਲਾ ਕੇ ਨਿਸ਼ਾਨਾ ਲਾਉਣਾ, ਬਿਨਾਂ ਦੇਖੇ ਨਿਸ਼ਾਨਾ ਲਾ ਦੇਣਾ। ਇਹ ਇੱਕ ਪ੍ਰਾਚੀਨ ਸਮੇਂ ਤੋਂ ਚੱਲੀ ਆ ਰਹੀ ਵਿੱਦਿਆ ਅੱਜ ਕੱਲ੍ਹ ਸ਼ਾਇਦ ਅਲੋਪ ਹੋ ਚੁੱਕੀ ਆ। ਮਹਾਭਾਰਤ ਵੇਲੇ ਤੋਂ ਵੀ ਪਹਿਲਾਂ ਦੀ ਇਹ ਵਿੱਦਿਆ, ਇਹਨੂੰ ਬਹੁਤ ਸਾਰੇ ਮਹਾਨ ਯੋਧਿਆਂ ਨੇ ਕਹਾਣੀਆਂ ਦੇ ਵਿੱਚ ਵਰਤਿਆ। ਏਕਲਵਯ ਨੇ, ਅਰਜੁਨ ਨੇ, ਅਸ਼ਵਥਾਮਾ ਨੇ। ਕਹਿੰਦੇ ਆ ਕਿ ਇਹਨਾਂ ਸਾਰਿਆਂ ਨੂੰ ਵਿੱਦਿਆ ਆਉਂਦੀ ਸੀਗੀ ਤੇ ਸਮਰਾਟ ਪ੍ਰਿਥਵੀ ਰਾਜ ਚੌਹਾਨ ਨੇ ਇਹ ਵਿੱਦਿਆ ਸਿੱਖੀ ਸੀਗੀ। ਜਿਹੜੇ ਏਕਲਵਯ ਦੇ ਵੰਸ਼ਜ ਸੀਗੇ ਉਹਨਾਂ ਤੋਂ ਇਹ ਸੀਕਰੇਟ ਵਿੱਦਿਆ ਉਹਨੇ ਸਿੱਖੀ ਹੋਈ ਸੀ। ਉਸੇ ਵਿੱਦਿਆ ਦਾ ਇਸਤੇਮਾਲ ਕਰਕੇ ਉਸ ਮੁਕਾਬਲੇ ਦੇ ਦੌਰਾਨ ਜਦੋਂ ਕਹਿੰਦੇ ਆ ਕਿ ਉਹਨੂੰ ਦੱਸ ਦਿੰਦਾ ਉਹਦਾ ਸਾਥੀ ਕਿ ਉਹ ਕਿੱਥੇ ਬੈਠਾ ਮੁਹੰਮਦ ਗੌਰੀ, ਤਾਂ ਫਿਰ ਉਹ ਬਸ ਉਹਦੀ ਮਾੜੀ ਜਿਹੀ ਆਵਾਜ਼ ਸੁਣਨ ਤੇ ਉਹ ਉਹਨਾਂ ਦੇ ਹੱਥ ਵਿੱਚ ਫੜੇ ਹੋਏ ਤੀਰ ਨਾਲ ਕਹਿੰਦੇ ਆ ਕਿ ਉੱਥੇ ਤਾਂ ਬੈਠੇ ਹੋਏ ਮੁਹੰਮਦ ਗੌਰੀ ਨੂੰ ਮਾਰ ਦਿੰਦੇ ਆ। ਤੇ ਜਿਵੇਂ ਹੀ ਉਹ ਮੁਹੰਮਦ ਗੌਰੀ ਨੂੰ ਮਾਰਦੇ ਆ, ਉਹਨਾਂ ਦੇ ਫਿਰ ਜਿਹੜੇ ਸਿਪਾਹੀ ਸੀਗੇ ਉਹ ਮਾਰ ਦਿੰਦੇ ਹੈਗੇ ਸਮਰਾਟ ਪ੍ਰਿਥਵੀ ਰਾਜ ਚੌਹਾਨ। ਦੋਨਾਂ ਦੀ ਮੌਤ ਆ ਜਿਹੜੀ ਉਹ ਇੱਕ ਦਿਨ ਹੁੰਦੀ ਆ। ਇਸ ਤਰ੍ਹਾਂ ਭਾਰਤ ਦੇ ਕੁਝ ਇਤਿਹਾਸਕਾਰਾਂ ਦਾ ਮੰਨਣਾ, ਹਾਲਾਂਕਿ ਇਸ ਕਹਾਣੀ ਨੂੰ, ਇਸ ਇਤਿਹਾਸ ਨੂੰ ਵਿਦੇਸ਼ੀ ਇਤਿਹਾਸਕਾਰ ਆ ਜਿਹੜੇ ਉਹ ਸਹੀ ਨਹੀਂ ਮੰਨਦੇ। ਉਹਨਾਂ ਦਾ ਇਹੀ ਮੰਨਣਾ ਕਿ ਸਮਰਾਟ ਪ੍ਰਿਥਵੀ ਰਾਜ ਚੌਹਾਨ ਦੀ ਮੌਤ 1193 ਵਿੱਚ ਉੱਥੇ ਜੇਲ੍ਹ ਵਿੱਚ ਹੋ ਗਈ ਸੀ ਅਤੇ ਜਿਹੜਾ ਮੁਹੰਮਦ ਗੌਰੀ ਆ ਉਹ 1205 ਦੇ ਵਿੱਚ ਮਰਦਾ। ਹਾਲਾਂਕਿ ਉਹ ਮਰਦਾ ਅਸੈਸੀਨੇਸ਼ਨ ਦੁਆਰਾ ਹੀ ਹੈ, ਕਿਸੇ ਅਗਿਆਤ ਹਮਲਾਵਰ ਨੇ ਉਹਨੂੰ ਹਮਲਾ ਕਰਕੇ ਮਾਰ ਦਿੱਤਾ ਸੀ, ਉਹਦੀ ਹੱਤਿਆ ਹੀ ਹੋਈ ਸੀ। ਉਹ ਕੌਣ ਸੀ, ਹੱਤਿਆਰਾ ਕੌਣ ਸੀ, ਇਹਦੇ ਬਾਰੇ ਅੱਜ ਤੱਕ ਕੋਈ ਨਹੀਂ ਜਾਣਦਾ। ਤੇ ਜਿਵੇਂ ਆਪਣੇ ਇਤਿਹਾਸਕਾਰ ਕਹਿੰਦੇ ਨੇ ਕਿ ਉਹ ਹੋਰ ਕੋਈ ਨਹੀਂ, ਪ੍ਰਿਥਵੀ ਰਾਜ ਚੌਹਾਨ ਹੀ ਸੀ। ਪ੍ਰਿਥਵੀ ਰਾਜ ਚੌਹਾਨ ਦੇ ਰਾਜ ਦੇ ਖਤਮ ਹੋਣ ਤੋਂ ਬਾਅਦ ਜਿਹੜਾ ਇਹ ਸਾਰਾ ਦਿੱਲੀ ਸਮੇਤ ਪੂਰੇ ਉੱਤਰ ਭਾਰਤ ਦਾ ਇਲਾਕਾ, ਇਹ ਕਿਉਂਕਿ ਮੁਹੰਮਦ ਗੌਰੀ ਦੇ ਅਧੀਨ ਆ ਗਿਆ ਸੀਗਾ, ਕਿਉਂਕਿ ਉਹ ਮਰਦਾ ਤਾਂ 1205 ਵਿੱਚ ਜਾ ਕੇ ਹੈ ਨਾ, ਤੇ ਹਾਰ ਗਿਆ ਸੀਗਾ ਪ੍ਰਿਥਵੀ ਰਾਜ ਚੌਹਾਨ 1192 ਦੇ ਵਿੱਚ। ਕੁਝ ਹੋਰ ਜਿਹੜੇ ਬਚੇ ਖੁਚੇ ਰਾਜੇ ਰਹਿ ਗਏ ਸੀਗੇ ਉਹਨਾਂ ਨੂੰ ਹਰਾ ਕੇ ਮੁਹੰਮਦ ਗੌਰੀ ਇਹ ਜਿਹੜਾ ਆਪਦਾ ਰਾਜ ਹੈ ਇਹ ਆਪਣੇ ਇੱਕ ਗੁਲਾਮ ਕੁਤਬੁਦੀਨ ਐਬਕ ਨੂੰ ਦੇ ਦਿੰਦਾ ਤੇ ਉੱਥੋਂ ਸ਼ੁਰੂਆਤ ਹੁੰਦੀ ਹੈ ਭਾਰਤ ਦੇ ਵਿੱਚ ਗੁਲਾਮ ਵੰਸ਼ ਦੀ। ਤੇ ਜਿਹੜਾ ਇਹ ਗੁਲਾਮ ਵੰਸ਼ ਸੀਗਾ ਇਹ ਅਸਲ ਦੇ ਵਿੱਚ ਗੁਲਾਮ ਸੀ ਮੁਹੰਮਦ ਗੌਰੀ ਦੇ। ਇਹ ਲੋਕ ਗੁਲਾਮ ਸੀਗੇ, ਕਿਸੇ ਹੋਰ ਦੇਸ਼ਾਂ ਦੇ ਵਿੱਚੋਂ ਗੁਲਾਮ ਬਣਾ ਕੇ ਰੱਖੇ ਹੋਏ ਲੋਕ ਸੀ। ਇਹਨੂੰ ਉਹ ਇੱਥੋਂ ਦਾ ਰਾਜ ਭਾਗ ਸੰਭਾਲ ਦਿੰਦਾ, ਆਪ ਵਾਪਸ ਚਲਾ ਜਾਂਦਾ, ਜਿੱਥੇ ਕਿ ਫਿਰ 1205 ਦੇ ਵਿੱਚ ਉਹ ਮਾਰਿਆ ਜਾਂਦਾ। ਇਸ ਤੋਂ ਬਾਅਦ ਦੇ ਵਿੱਚ ਤਾਂ ਫਿਰ ਇਹਨਾਂ ਦਾ ਹੀ ਰਾਜ ਰਹਿੰਦਾ, ਗੁਲਾਮਾਂ ਦਾ ਰਾਜ ਹੋ ਜਾਂਦਾ, ਗੁਲਾਮ ਵੰਸ਼ ਦਾ। ਉਦੋਂ ਬਾਅਦ ਦੇ ਵਿੱਚ ਖਿਲਜੀਆਂ ਦਾ ਰਾਜ ਹੋ ਜਾਂਦਾ ਉਸ ਤੋਂ ਬਾਅਦ ਦੇ ਵਿੱਚ ਲੋਧੀਆਂ ਦਾ ਰਾਜ ਹੋ ਜਾਂਦਾ, ਵਿੱਚ ਦੀ ਕੁਝ ਹੋਰ ਤੁਰਕੀ ਵੀ ਆਉਂਦੇ ਨੇ ਤੈਮੂਰ ਖਾਨ ਵਰਗੇ, ਤੇ ਫਿਰ ਲੋਧੀਆਂ ਤੋਂ ਬਾਅਦ ਦੇ ਵਿੱਚ ਮੁਗਲਾਂ ਦਾ ਰਾਜ ਹੋ ਜਾਂਦਾ। ਇਹ ਸਾਰੇ ਜਿਹੜੇ ਰਾਜ ਨੇ ਇਹ ਤੁਰਕੀ ਵਾਲੇ ਸੀਗੇ ਤੇ ਇਹਨਾਂ ਦੇ ਰਾਜ ਦੀ ਜੋ ਸ਼ੁਰੂਆਤ ਹੋਈ ਸੀ ਉਹ ਮੁਹੰਮਦ ਗੌਰੀ ਨੇ ਕੀਤੀ ਸੀ। ਉਸ ਦਿਨ ਤੋਂ ਲੈ ਕੇ ਮੁਗਲਾਂ ਦੇ ਆਖਰੀ ਰਾਜੇ ਤੱਕ ਤਕਰੀਬਨ 600 ਸਾਲਾਂ ਤੱਕ ਭਾਰਤ ਆ ਜਿਹੜਾ ਉਹ ਇਹਨਾਂ ਦਾ ਗੁਲਾਮ ਰਹਿੰਦਾ ਅਤੇ ਉਸ ਤੋਂ ਬਾਅਦ ਦੇ ਵਿੱਚ ਉਹ ਅੰਗਰੇਜ਼ਾਂ ਦਾ ਗੁਲਾਮ ਹੁੰਦਾ। ਯਾਨੀ ਕਿ 800 ਸਾਲਾਂ ਦੀ ਜੋ ਆਪਾਂ ਭਾਰਤ ਦੀ ਗੁਲਾਮੀ ਕਹਿੰਦੇ ਆ, ਉਹਦੀ ਸ਼ੁਰੂਆਤ ਇੱਥੋਂ ਹੋਈ ਸੀਗੀ ਮੁਹੰਮਦ ਗੌਰੀ ਦੇ ਹਮਲੇ ਨਾਲ। ਮੁਹੰਮਦ ਗੌਰੀ ਉਹ ਪਹਿਲਾ ਸੀ ਜਿਹਨੇ ਭਾਰਤ ਨੂੰ ਗੁਲਾਮ ਬਣਾਇਆ ਸੀਗਾ ਤੇ ਉਹ ਤੋਂ ਬਾਅਦ ਵਿੱਚ 800 ਸਾਲਾਂ ਤੱਕ ਭਾਰਤ ਗੁਲਾਮ ਰਹਿੰਦਾ। ਤੁਹਾਨੂੰ ਇਹ ਇਤਿਹਾਸ ਪਤਾ ਸੀ ਜਾਂ ਨਹੀਂ? ਕਿ ਤੁਸੀਂ ਵੀ ਇਹੀ ਮੰਨਦੇ ਹੋ ਕਿ ਪ੍ਰਿਥਵੀ ਰਾਜ ਚੌਹਾਨ ਨੇ ਹੀ ਮੁਹੰਮਦ ਗੌਰੀ ਨੂੰ ਮਾਰਿਆ ਸੀਗਾ, ਜਾਂ ਤੁਹਾਡਾ ਇਸ ਬਾਰੇ ਕੀ ਖਿਆਲ ਆ ਉਹ ਮੈਨੂੰ ਕਮੈਂਟ ਕਰਕੇ ਦੱਸਿਓ। ਮੇਰੀ ਇਹ ਜਾਣਕਾਰੀ ਅਗਰ ਤੁਹਾਨੂੰ ਵਧੀਆ ਲੱਗੇ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਹੁਣੇ ਹੀ ਕਰ ਲਓ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।